ਜਿੰਦਗੀ ਵਿੱਚ ਤਿੰਨ ਤਰ੍ਹਾਂ ਦੇ ਲੋਕ ਹਮੇਸ਼ਾ ਦੁਖੀ ਰਹਿੰਦੇ ਆ: ਵਫਾਦਾਰ, ਮਦਦਗਾਰ ਤੇ ਸੱਚੇ ਦਿਲ ਵਾਲਾ ਇਨਸਾਨ। ਕਿਉਂਕਿ ਰਿਸ਼ਤੇ ਨਿਭਾਉਣ ਵਾਸਤੇ ਇਨਸਾਨ ਨੂੰ ਅੱਖੋਂ ਅੰਨ੍ਹਾ ਤੇ ਕੰਨੋਂ ਬੋਲਾ ਤੇ ਗੂੰਗਾ ਬਣਨਾ ਪੈਂਦਾ ਵੇ, ਤਾਂ ਕਿਤੇ ਜਾ ਕੇ ਰਿਸ਼ਤੇ ਨਿਭਦੇ ਨੇ। ਇਹ ਰਿਸ਼ਤੇ ਨਿਭਾਉਣ ਵਾਸਤੇ ਬਹੁਤ ਬਹੁਤ ਕੁਛ ਕਰਨਾ ਪੈਂਦਾ ਵੇ, ਤਾਂ ਕਿਤੇ ਜਾ ਕੇ ਰਿਸ਼ਤੇ ਨਿਭਦੇ ਨੇ। ਨਹੀਂ ਤੇ ਰਿਸ਼ਤੇ ਟੁੱਟਣ ਵਾਸਤੇ ਤਾਂ ਇੱਕ ਪਲ ਹੀ ਬਥੇਰਾ ਵੇ। ਤੇ ਰਿਸ਼ਤੇ ਜੋੜਨ ਨਿਭਾਉਣ ਵਾਸਤੇ ਬਹੁਤ ਦਿਮਾਗ ਤੋਂ ਕੰਮ ਲੈਣਾ ਪੈਂਦਾ ਹੈ, ਬਹੁਤ ਗੱਲਾਂ ਦੇਖੀਆਂ ਨੂੰ ਅਣਦੇਖਾ ਕਰਨਾ ਪੈਂਦਾ ਵੇ, ਸੁਣੀਆਂ ਹੋਈਆਂ ਗੱਲਾਂ ਨੂੰ ਅਣਸੁਣਿਆ ਕਰਨਾ ਪੈਂਦਾ ਵੇ, ਬਹੁਤ ਗੱਲਾਂ ਨੂੰ ਭੁੱਲਣਾ ਪੈਂਦਾ ਵੇ, ਤਾਂ ਕਿਤੇ ਜਾ ਕੇ ਇਹ ਰਿਸ਼ਤੇ ਨਿਭਦੇ ਨੇ। ਨਹੀਂ ਤੇ ਰਿਸ਼ਤਿਆਂ ਨੂੰ ਤੇ ਇੱਕ ਪਲ ਹੀ ਬਥੇਰਾ, ਰਿਸ਼ਤੇ ਟੁੱਟ ਜਾਂਦੇ ਆ। ਸਹੀ ਗੱਲ ਹੈ ਨਾ?